ਚੁਗਾਵਾਂ ਸਾਹਿਬ, ਵਿਦੇਸ਼ ਦੀਆਂ ਖਬਰਾਂ ਤੋਂ ਬਾਅਦ PUNJAB ਵੱਲ ਮੋੜਾ ਪਾਉਣਾ ਜੀ। PUNJAB ਦੇ ਵਿੱਚ ਬਹੁਤ ਸਾਰੇ ਜਿਹੜੇ ਪੱਤਰਕਾਰ ਨੇ ਉਹਨਾਂ ਦੇ ਉੱਪਰ ਪਰਚੇ ਹੋਏ ਨੇ ਜੀ। ਨਾਲ ਦੀ ਨਾਲ ਆ ਜਿਹੜਾ ਐਕਟਿਵਿਸਟ ਹੈਗਾ ਮਾਨਕ ਗੋਇਲ, ਉਹਦੇ ਉੱਪਰ ਵੀ ਪਰਚੇ ਹੋਣ ਦਾ ਜਿਹੜਾ ਜ਼ਿਕਰ ਹੈ ਉਹ ਸਾਹਮਣੇ ਆ ਰਿਹਾ ਹੈ। ਇਹ ਕੀ ਹੋ ਰਿਹਾ ਜੀ? ਕੀ ਕਰੀ ਜਾ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ?
ਬਿਲਕੁਲ ਝੰਡ ਸਾਹਿਬ, ਇਹ ਰੰਗਲੇ PUNJAB ਦਾ ਹੀ ਇੱਕ ਹਿੱਸਾ ਹੈਗਾ ਕਿ ਰੰਗਲੇ PUNJAB ਦੇ ਉਹ ਲੋਕ ਜਿਹੜੇ PUNJAB ਦੀ ਗੱਲ ਕਰਦੇ ਆ, PUNJAB ਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਆ, ਜਾਂ ਏਦਾਂ ਕਹਿ ਲਓ ਕਿ ਜਿਹੜੇ ਸਰਕਾਰ ਨੂੰ ਕ੍ਰਿਟੀਸਾਈਜ਼ ਕਰਦੇ ਆ, ਕਿਉਂਕਿ ਉਹ ਪੱਤਰਕਾਰੀ ਕਾਹਦਾ ਜਿਹੜਾ ਸਰਕਾਰ ਦੇ ਹੁੰਦਿਆਂ ਸਰਕਾਰ ਦੇ ਹੀ ਗੁਣ ਗਾਉਂਦਾ ਰਹੇ। ਕਿਉਂਕਿ ਜਦੋਂ BHAGWANT MANN ਦੀ ਸਰਕਾਰ ਨਹੀਂ ਸੀ ਤਾਂ ਇਹ ਉਹੀ ਸਾਰੇ ਪੱਤਰਕਾਰ ਨੇ ਜਦੋਂ ਅਕਾਲੀ ਦਲ ਨੂੰ ਜਾਂ ਕਾਂਗਰਸ ਨੂੰ ਭੰਡਦੇ ਸੀਗੇ। ਪਰ ਜਦੋਂ ਦੀ ਇਹ ਸਰਕਾਰ ਆਈ ਹੈ, ਤਕਰੀਬਨ 5-6 ਮਹੀਨਿਆਂ ਬਾਅਦ ਜਦੋਂ ਇਹਨਾਂ ਦੇ ਰੰਗ ਦਿਖਾਉਣੇ ਸ਼ੁਰੂ ਕਰਤੇ ਤਾਂ ਇਹੋ ਹੀ ਉਹ ਪੱਤਰਕਾਰ ਸੀ ਜਿਹੜੇ ਇਹਨਾਂ ਨੂੰ ਸਵਾਲ ਪੁੱਛਣ ਲੱਗੇ ਸੀ। ਪਰ BHAGWANT MANN ਸਾਹਿਬ ਤੇ ਇਹਨਾਂ ਦੀ ਜਿਹੜੀ ਸਰਕਾਰ ਹੈ, ਇਹ ਤਾਂ ਗੱਲ ਹੀ ਨਹੀਂ ਕਰਨ ਦਿੰਦੇ। ਇਹ ਤਾਂ ਕਹਿੰਦੇ ਸਾਨੂੰ ਸਵਾਲ ਹੀ ਨਾ ਪੁੱਛੋ, ਜਿਹੜਾ ਪੁੱਛੇ ਸਵਾਲ ਉਹਦੇ ਤੇ ਪਰਚਾ, ਜਿਹੜਾ ਕਰੇ ਗੱਲ ਉਹਦੇ ਤੇ ਪਰਚਾ। ਆਹ ਹੁਣ ਪਰਚਿਆਂ ਦੀ ਰਾਜਨੀਤੀ ਤਾਂ ਬੜੀ ਭੈੜੀ ਚੱਲ ਪਈ ਹੈ। ਹੁਣ ਤੁਸੀਂ ਜ਼ਿਕਰ ਤਾਂ ਕਰਤਾ ਕਿ ਇੱਕ ਜਿਹੜੇ ਮਾਨਕ ਗੋਇਲ ਹੈਗੇ ਆ, ਐਕਟਿਵਿਸਟ ਹੈਗੇ ਆ, ਉਸ ਤੋਂ ਬਾਅਦ
ਆਰਟੀਆਈ ਐਕਟਿਵਿਸਟ ਜੀ,
ਤੇ ਜਿਹੜੇ ਮਨਦੀਪ ਪੱਤਰਕਾਰ ਹੈਗੇ ਆ, ਮਿੰਟੂ ਗੁਰਸਰੀਆ, ਜਿਹੜੇ ਕਾਫੀ ਨੌਨਸ ਪੱਤਰਕਾਰ ਹੈਗੇ, ਲੋਕ ਜਿਹੜੇ ਇਹਨਾਂ ਨੂੰ ਕਾਫੀ ਵਧੀਆ ਤਰੀਕੇ ਨਾਲ ਸਲਾਹੁੰਦੇ ਵੀ ਆ। ਕਿਸੇ ਟਾਈਮ ਬਲਤੇਜ ਪੰਨੂ ਵੀ ਕਹਿੰਦੇ ਬੜੇ ਵਧੀਆ ਹੋਇਆ ਕਰਦੇ ਸੀ, ਪਰ ਅੱਜ ਕੱਲ੍ਹ ਤੇ ਸਰਕਾਰ ਦੇ ਨਾਲ ਰੋਟੀ ਪਾਣੀ ਖਾਂਦੇ ਰਹੇ ਤੇ ਸੋ ਇਸ ਕਰਕੇ ਉਹਨਾਂ ਤੇ ਪਰਚਾ ਨਹੀਂ ਹੋ ਸਕਦਾ। ਜਿਹੜੇ ਜਿਹੜੇ ਸਰਕਾਰ ਨਾਲ ਰੋਟੀ ਪਾਣੀ ਖਾ ਸਕਦੇ ਆ ਉਹਨਾਂ ਤੇ ਪਰਚੇ ਨਹੀਂ ਹੋਣਗੇ, ਜਿਹੜੇ ਰੋਟੀ ਪਾਣੀ ਆਪਣਾ ਖਾਣਗੇ ਔਰ ਬਾਹਰੋਂ ਢਾਬੇ ਤੋਂ ਖਾਣਗੇ ਉਹਨਾਂ ਤੇ ਪਰਚੇ ਹੋਣਗੇ। ਸੋ ਲਓ ਜੀ, ਇਹ ਪਰਚੇ ਹੁਣ ਪਰਚਿਓ ਪਰਚੀ ਹੋ ਗਿਆ ਕੰਮ। ਇਹਨਾਂ ਤੇ ਪਰਚਾ ਹੋਇਆ ਕਿਉਂ ਹੈ, ਉਹ ਪਹਿਲਾਂ ਆਪਾਂ ਗੱਲ ਕਰ ਲਈਏ। ਕਹਿੰਦੇ ਇੱਕ ਪੱਤਰਕਾਰ ਨੇ ਸਵਾਲ ਪੁੱਛਿਆ ਕਿ ਮਾਨ ਸਾਹਿਬ, ਆਹ ਜਿਹੜੇ ਜਹਾਜ਼ ਦੀ ਗੱਲ ਚੱਲਦੀ ਪਈ ਹੈ ਹੈਲੀਕਾਪਟਰ ਦੀ, ਕਿ ਹੈਲੀਕਾਪਟਰ ਇਹ ਉੱਡਣ ਖਟੋਲਾ ਜਾਂ ਕਦੇ ਕੋਈ ਉਡਾ ਕੇ ਐ ਨੂੰ ਲੈ ਜਾਂਦਾ, ਕਦੀ ਸਾਊਥ ਨੂੰ, ਕਦੀ ਨਾਰਥ ਨੂੰ, ਕਦੀ ਦਿੱਲੀ, ਕਦੀ ਹੈਦਰਾਬਾਦ, ਕਦੀ ਕਿਤੇ, ਕਦੀ ਕਿਤੇ। ਇਹ ਖਰਚਾ ਜਿਹੜਾ ਹੈ ਇਹ ਮੰਗਣ ਵਾਸਤੇ ਰਿਪੋਰਟ ਪਾਈ ਸੀ ਆਰਟੀਆਰ ਵਿੱਚ,
ਆਰਟੀਆਈ ਜੀ।
ਆਰਟੀਆਈ ਵਿੱਚ ਇਹ ਰਿਪੋਰਟ ਪਾਈ ਸੀਗੀ ਤੇ ਰਿਪੋਰਟ ਨਹੀਂ ਮਿਲੀ ਜੀ, ਉਹਨਾਂ ਨੇ ਰਿਪੋਰਟ ਨਹੀਂ ਦਿੱਤੀ। ਤੇ ਇਹ ਮਾਨ ਸਾਹਿਬ ਕਹਿੰਦੇ ਉਹ ਇਹ ਏਦਾਂ ਹੁੰਦਾ ਜੀ, ਉਹ ਇਹ ਸਰਕਾਰ ਦੀਆਂ ਗੱਲਾਂ ਬਾਤਾਂ ਹੁੰਦੀਆਂ ਕਿ ਇਹ ਕਈ ਚੀਜ਼ਾਂ ਉਹਨਾਂ ਨੇ ਨਹੀਂ ਦੱਸਣੀਆਂ ਹੁੰਦੀਆਂ ਜੀ।
ਇੱਕ ਸੌਖਾ ਹੀ ਤਰੀਕਾ ਨਾ, ਸੌਖਾ ਹੀ ਤਰੀਕਾ ਬਣ ਗਿਆ ਸਿੱਧੂ ਮੂਸੇਵਾਲੇ ਤੋਂ ਬਾਅਦ। ਸਿਕਿਉਰਿਟੀ ਇਸ਼ੂ ਆ ਜੀ, ਸਿਕਿਉਰਿਟੀ ਰੀਜਨ ਕਰਕੇ ਤੁਹਾਨੂੰ ਜਾਣਕਾਰੀ ਨਹੀਂ ਦੇ ਸਕਦੇ।
ਹਾਂਜੀ, ਪਰ ਝੰਡ ਸਾਹਿਬ, ਏਦਾਂ ਲੱਲੇ ਭੱਬੇ ਮਾਰ ਕੇ ਗੱਲ ਥੋੜੀ ਬਣਦੀ ਹੁੰਦੀ ਹੈ ਯਾਰ। ਤੁਸੀਂ ਸਰਕਾਰ ਚਲਾਉਂਦੇ ਪਏ ਆ ਕਿ ਤੁਸੀਂ ਕੋਈ ਆਪਣਾ ਘਰ ਥੋੜੀ ਚਲਾਉਂਦੇ ਪਏ ਆ?
ਸਰਕਾਰ ਦਾ ਫਰਜ਼ ਬਣਦਾ ਕਿ ਜਿਹੜੇ RTI activist ਹੈਗੇ ਆ, ਜੇ ਕੋਈ ਉਹ ਤੁਹਾਡੇ ਕੋਲ ਪੁੱਛਦੇ ਆ, ਬਾਈ ਦੱਸ ਦਿਓ। ਜੇ ਤੁਸੀਂ ਕੋਈ ਗਲਤ ਕੰਮ ਨਹੀਂ ਕੀਤਾ, ਜੇ ਤੁਸੀਂ ਕੋਈ ਕਿਸੇ ਦਾ ਪੈਸਾ ਨਹੀਂ ਖਾਧਾ, ਕੋਈ ਗਲਤ ਨਹੀਂ ਪੈਸਾ ਵਰਤਿਆ, ਤੇ ਤੁਹਾਨੂੰ ਇਹ ਤਾਂ ਵੀ ਚੋਰ ਦੀ ਦਾੜ੍ਹੀ ਵਿੱਚ ਤਿਣਕੇ ਵਾਲੀ ਗੱਲ ਹੋ ਗਈ। ਦੇਖੋ ਜੀ, ਉਹਨਾਂ ਨੇ ਪੁੱਛ ਲਿਆ ਸਵਾਲ ਤੇ ਉਸ ਤੋਂ ਬਾਅਦ ਇਹ ਸਵਾਲ ਚੱਲ ਪਿਆ ਚੈਨਲਾਂ ਤੇ, ਤੇ ਉਹ ਜਿਹੜੇ ਐਕਟਿਵਿਸਟ ਹੈਗੇ ਉਹਨਾਂ ਨੇ ਵੀ ਕਿਹਾ ਦੇਖੋ ਜੀ ਆਹ ਸਾਡੇ ਨਾਲ ਏਦਾਂ ਹੋ ਰਹੀ ਹੈ, ਜਿਹੜੀ ਅਸੀਂ RTI ਪਾਉਂਦੇ ਆ ਸਰਕਾਰ ਵੱਲੋਂ ਸਿੱਧਾ ਜਿਹਾ ਇੱਕ ਜਵਾਬ ਆ ਜਾਂਦਾ ਜੀ, ਇਹ ਜੀ ਸਿਕਿਉਰਿਟੀ ਇਸ਼ੂ ਕਰਕੇ ਜੀ ਅਸੀਂ ਦੱਸ ਨਹੀਂ ਸਕਦੇ, ਆਹ ਵੀ ਨਹੀਂ ਦੱਸ ਸਕਦੇ, ਉਹ ਵੀ ਨਹੀਂ ਦੱਸ ਸਕਦੇ, BHAGWANT MANN ਸਾਹਿਬ ਰੋਟੀ ਕਿੱਥੋਂ ਖਾਂਦੇ ਆ, ਕਿਵੇਂ ਕਰਦੇ ਆ, ਇਹ ਨਹੀਂ ਦੱਸ ਸਕਦੇ। ਦੇਖੋ ਜਿਹੜੀਆਂ ਪਬਲਿਕ ਦੀ ਮਨੀ ਹੈਗੀ ਆ ਉਹਦੇ ਬਾਰੇ ਹੀ ਉਹ ਦੱਸ ਨਹੀਂ ਸਕਦੇ। ਜਦੋਂ ਇਹਨਾਂ ਚੈਨਲਾਂ ਵਾਲਿਆਂ ਨੇ ਖਬਰ ਚਲਾਈ ਤੇ ਹੁਣ ਜੀ ਇਹਨਾਂ ਚੈਨਲਾਂ ਦੇ ਪਹਿਲਾਂ ਤਾਂ ਇਹਨਾਂ ਨੂੰ ਨਾ ਕੋਈ ਐਡ ਮਿਲਦੀ ਹੈ, ਨਾ ਇਹਨਾਂ ਨੂੰ ਕੋਈ ਸਰਕਾਰੀ ਸਹੂਲਤ ਮਿਲਦੀ ਹੈ, ਇਹ ਆਪਣੇ ਦਮਖਮ ਤੇ ਹੀ ਸਾਰਾ ਕੁਝ ਕੰਮ ਕਰਦੇ ਆ। ਤੇ ਹੁਣ ਇਹਨਾਂ ਤੇ ਜੀ ਪਰਚੇ ਕਰ ਦਿੱਤੇ ਗਏ ਆ। ਤੇ ਇਹਨਾਂ ਨੇ ਵੀ ਹੁਣ ਚਲੋ ਕਾਫੀ ਰੌਲਾ ਰਾਲਾ ਪਾਇਆ, ਲੋਕਾਂ ਨੂੰ ਕਿਹਾ ਵੀ ਆਹ ਵੇਖ ਲਓ ਲੋਕੋ Punjab ਦਿਓ, ਇਹ ਕੀ ਕਰਦੀ ਪਈ ਸਰਕਾਰ, ਇਹਨਾਂ ਤੋਂ ਕੀ ਉਮੀਦਾਂ ਸੀਗੀਆਂ ਤੇ ਇਹ ਕਿਹੜੇ ਪਾਸੇ ਨੂੰ ਤੁਰ ਪਏ। ਇਹ ਤਾਂ ਕਹਿੰਦੇ ਸੀਗੇ ਕਿ ਝੂਠੇ ਪਰਚਿਆਂ ਦੀ ਰਾਜਨੀਤੀ ਅਸੀਂ ਕਰਨੀ ਨਹੀਂ ਆਏ, ਤੇ ਆਹ ਕਿਹੜੇ ਸੱਚੇ ਪਰਚੇ ਆ ਵੀ ਕਿਹੜਾ BHAGWANT MANN ਨੂੰ ਰੋਕ ਕੇ ਤੇ ਇਹਨਾਂ ਨੇ ਕੋਈ ਉਹਨਾਂ ਦਾ ਗਲਮਾ ਫੜ ਲਿਆ ਜਾਂ ਕੋਈ ਮਾੜੀ ਸ਼ਬਦਾਵਲੀ ਵਰਤੀ ਹੈ ਜਾਂ ਕੋਈ ਉਹਨਾਂ ਨੂੰ ਭੈੜਾ ਸ਼ਬਦ ਵਰਤਿਆ ਵੀ ਹਾਂ ਵੀ ਨਹੀਂ ਬੋਲਣਾ ਚਾਹੀਦਾ, ਵੀ ਬੰਦਾ ਇੱਕ ਚੀਫ ਮਿਨਿਸਟਰ ਦੀ ਕੁਰਸੀ ਤੇ ਬੈਠਾ, ਕੋਈ ਗੱਲ ਨਹੀਂ, ਜਦੋਂ ਕੱਲ੍ਹ ਨੂੰ ਲੱਥੂਗਾ ਫੇਰ ਕਰਾਂਗੇ। ਤੇ ਪਰ ਗੱਲ ਮਾੜੀ ਹੈ, ਇਹ BHAGWANT MANN ਦੀ ਜਿਹੜੀ ਸਰਕਾਰ ਹੈ ਨਾ, ਇਹ ਇਸ ਟਾਈਮ Punjab ਦੇ ਵਿੱਚ ਆਪਣੇ ਕੰਮ ਕਾਰ ਤਾਂ ਇਹਨਾਂ ਦੇ ਕੋਲ ਹੋ ਨਹੀਂ ਰਹੇ। ਜਿਹੜੀਆਂ ਲੋਕਾਂ ਨੂੰ ਇਹਨਾਂ ਨੇ ਸ਼ਬਦ ਦਿਖਾਏ ਸੀਗੇ ਉਹ ਤਾਂ ਇਹਨਾਂ ਕੋਲ ਪੂਰੇ ਹੁੰਦੇ ਨਹੀਂ ਪਏ। ਪਤੰਦਰ ਕਰਜ਼ੇ ਤੇ ਕਰਜ਼ਾ ਚੱਕੀ ਜਾਂਦੇ ਆ, ਕਰਜ਼ੇ ਦੇ ਉੱਪਰ ਹੋਰ ਕਰਜ਼ਾ ਚੱਕੀ ਜਾਂਦੇ ਆ। ਮੈਨੂੰ ਲੱਗਦਾ ਕਿ ਜਦ ਤੱਕ ਇਹਨਾਂ ਦੀ ਸਰਕਾਰ ਜਾਣੀ ਹੈ, ਇਹ Punjab ਜਿਹੜਾ ਇੰਨਾ ਕੁ ਕਰਜ਼ਾਈ ਹੋ ਜਾਣਾ ਕਿ ਬਾਅਦ ਵਿੱਚ ਤਾਂ ਹਾਲਾਤ ਇਹ ਹੋ ਜਾਣੇ ਕਿ ਦੇਖੋ ਜੀ, ਜੇ ਤਾਂ ਤੁਸੀਂ ਸਰਕਾਰ ਬਣਾਉਣੀ ਆ ਤਾਂ ਫਿਰ ਕੋਈ ਵੱਡੀ ਪਾਰਟੀ ਆਣ ਕੇ ਬਾਹਰੋਂ ਵਿਦੇਸ਼ ਚੋਂ ਕਹਿ ਦੂਗੀ ਲਓ ਜੀ ਤੁਹਾਡਾ ਕਰਜ਼ਾ ਲਾਹ ਦਿਆਂਗੇ ਤੇ ਆਹ ਸਰਕਾਰ ਬਣਾ ਲਓ, ਜੇ ਕਰਜ਼ਾ ਨਹੀਂ ਲਵਾਉਣਾ ਤਾਂ ਦੂਜੀ ਸਰਕਾਰ ਬਣਾ ਲਓ। ਇਹ ਹਾਲਾਤ ਬਣਾਉਂਦੇ ਪਏ ਆ। ਇਹਨਾਂ ਨੇ ਆ ਜਿਹੜਾ ਹੁਣ ਪੱਤਰਕਾਰਾਂ ਦੇ ਉੱਪਰ ਇਸ ਹਿਸਾਬ ਦੇ ਨਾਲ FIR ਕਰਨੀਆਂ ਸ਼ੁਰੂ ਕਰ ਦਿੱਤੀਆਂ, ਡਰਾਉਣ ਧਮਕਾਉਣ ਤੋਂ ਇਲਾਵਾ ਕੁਝ ਹੋਰ ਚੱਲਦਾ ਹੀ ਨਹੀਂ ਪਿਆ ਉੱਥੇ।
ਬਿਲਕੁਲ, ਨਾਲੇ ਦੱਸਾਂ ਕਿ ਇਹ ਪਹਿਲੀਆਂ ਸਰਕਾਰਾਂ ਵੇਲੇ ਵੀ ਵੱਡੇ ਵੱਡੇ ਪੱਤਰਕਾਰਾਂ ਦੇ ਉੱਪਰ ਪਰਚੇ ਹੁੰਦੇ ਰਹੇ ਨੇ, ਪਰ ਇਹਦਾ ਵੱਟਿਆ ਕੁਛ ਨਹੀਂ ਜਾਂਦਾ ਮਾਨ ਸਾਹਿਬ, ਇਹਦਾ ਉਲਟਾ ਆ, ਕਿਉਂਕਿ ਇਹ ਉਹ ਤੀਰ ਹੈ ਜਿਹੜਾ ਛੱਡਦੇ ਹੋ ਤੇ ਤੁਹਾਡੇ ਵੱਲ ਹੀ ਮੁੜ ਕੇ ਵਾਪਸ ਆ ਜਾਂਦਾ, ਉਹ ਵੀ ਇੱਕ ਨਹੀਂ ਕਈ ਕਈ ਬਣ ਕੇ। ਕਿਉਂਕਿ ਜਿਹੜਾ ਕ੍ਰਿਟੀਸਿਜ਼ਮ ਹੁੰਦਾ ਹੈ ਨਾ, ਉਹ ਸਹਿਣ ਦੀ ਸ਼ਕਤੀ ਰੱਖੋ।
ਬਲ ਰੱਖੋ, ਕਿਉਂਕਿ ਤੁਸੀਂ ਵੀ ਉਹ ਲੋਕ ਹੋ ਜਿਹੜੇ ਲੋਕਾਂ ਨੂੰ, ਜਿਹੜੇ ਵਿਰੋਧੀਆਂ ਨੂੰ ਭੰਡ ਭੰਡ ਕੇ ਸੱਤਾ ਦੇ ਵਿੱਚ ਆਏ ਹੋ। ਤੇ ਜੇਕਰ ਉਹੀ ਸਵਾਲ ਹੁਣ ਅੱਜ ਤੁਹਾਨੂੰ ਹੋ ਰਹੇ ਨੇ ਤਾਂ ਤੁਹਾਨੂੰ ਜਿਗਰਾ ਦਿਖਾਉਣਾ ਚਾਹੀਦਾ ਵੱਡਾ। ਤੁਸੀਂ ਕਹਿਣਾ ਚਾਹੀਦਾ ਤੁਹਾਨੂੰ ਕਿ ਕੋਈ ਗੱਲ ਨਹੀਂ ਬਾਈ ਜੀ, ਸਾਰਿਆਂ ਨੂੰ ਆਜ਼ਾਦੀ ਹੈ, ਲੋਕਤੰਤਰ ਹੈ ਔਰ ਕ੍ਰਿਟਿਸਿਜ਼ਮ ਹੈਲਦੀ ਹੋਣਾ ਚਾਹੀਦਾ। ਇਹ ਗੱਲ ਆ ਕੇ ਤੁਹਾਨੂੰ ਸਾਹਮਣੇ ਕਹਿਣੀ ਚਾਹੀਦੀ ਹੈ, ਬਜਾਏ ਇਸ ਦੇ ਕਿ ਤੁਸੀਂ ਪਰਚਾ ਕਰਾ ਕੇ ਡਰੋਨ ਧਮਕਾਉਣ ਦੀ ਜਿਹੜੀ ਹੈ ਉਹ ਗੱਲ ਕਰੋ। ਚੁਗਾਵਾਂ ਸਾਹਿਬ, ਇਹ ਤੇ ਸੀਗੀ ਪੱਤਰਕਾਰਾਂ ਦੀ ਗੱਲ ਜੋ ਸਰਕਾਰ ਕਰ ਰਹੀ ਹੈਗੇ ਆ।
ਤੁਸੀਂ ਗੱਲ ਥੋੜੀ ਜਿਹੀ ਵਿੱਚ ਇਹਦੇ ਵਿੱਚ ਐਡ ਕਰ ਦਿੰਦੇ ਆ। BHAGWANT MANN ਸਾਹਿਬ ਨੂੰ ਜਿਗਰਾ ਰੱਖਣਾ ਚਾਹੀਦਾ। ਜਦੋਂ ਇਹ ਆਪ ਕਿੱਕਲੀ ਕਲੀਰ ਦੀ ਪਾਉਂਦੇ ਸੀਗੇ, ਜਦੋਂ ਇਹ ਕਹਿੰਦੇ ਸੀਗੇ ਜਿਹੜੇ ਸਿਆਸਤਦਾਨ ਹੈਗੇ ਸੀ ਉਹਨਾਂ ਦਾ ਨਾਂ ਲੈ ਲੈ ਕੇ ਕਹਿੰਦੇ ਸੀਗੇ ਫਲਾਣਾ ਮਾਂਜਤਾ, ਫਲਾਣਾ ਠੋਕਤਾ, ਉਦੋਂ ਏਦਾਂ ਦੀਆਂ ਗੱਲਾਂ ਕਰਦੇ ਸੀ। ਉਹ ਵੀ ਨਾਂ ਲੈ ਲੈ ਕੇ ਬਾਦਲ ਮਾਂਜਤਾ, ਢੀਂਡਸਾ ਮਾਂਜਤਾ, ਉਦੋਂ ਤਾਂ ਏਦਾਂ ਕਹਿੰਦੇ ਹੁੰਦੇ ਸੀਗੇ। ਉਹਨਾਂ ਨੇ ਤਾਂ ਕੋਈ ਪਰਚਾ ਇਹਨਾਂ ਤੇ ਕਰਾਇਆ ਨਹੀਂ। ਫਿਰ ਇਹ ਕਿੱਕਲੀ ਕਲੀਰ ਦੀ ਪਾਉਂਦੇ ਸੀ। ਫਿਰ ਉਸ ਤੋਂ ਬਾਅਦ ਜੇ ਕੋਈ ਖਬਰ ਆਉਂਦੀ ਸੀਗੀ ਪਿੰਡਾਂ ਵਿੱਚ, ਜੇ ਅਕਾਲੀ ਦਲ ਨੂੰ ਜਾਂ ਕਾਂਗਰਸ ਵਾਲਿਆਂ ਨੂੰ ਨਹੀਂ ਵੜਨ ਦਿੰਦਾ ਸੀ, ਕੋਈ ਢੀਮ ਵੱਟਾ ਮਾਰ ਦਿੰਦਾ ਸੀ, ਤੇ ਇਹ ਮਾਨ ਸਾਹਿਬ ਸਗੋਂ ਇਹ ਗੱਲ ਕਹਿਣ ਦੀ ਬਜਾਏ ਵੀ ਏਦਾਂ ਦਾ ਕੰਮ ਨਹੀਂ ਕਰਨਾ ਚਾਹੀਦਾ, ਕਹਿੰਦੇ ਜੀ ਹੁਣ ਕਿਆ ਪਤਾ ਲੱਗਦਾ ਹੈ ਜੀ, ਡਲਾ ਤੋਂ ਡਲਾ ਹੋਤਾ ਹੈ। ਤੇ ਜੇ ਹੁਣ ਕੋਈ ਤੁਹਾਡੀ ਮਾੜੀ ਮੋਟੀ ਕ੍ਰਿਟਿਸਿਜ਼ਮ ਹੁੰਦੀ ਹੈ, ਜਰ ਲਓ, ਕੋਈ ਗੱਲ ਨਹੀਂ, ਇਹ ਤੁਹਾਡੇ ਆਪਣੇ ਪੰਜਾਬ ਦੇ ਲੋਕ ਹੈ, ਸੁਣ ਲਓ ਇਹਨਾਂ ਦੀ ਗੱਲ।
ਜਿਗਰਾ ਰੱਖੋ। ਤੇ ਨਾਲੇ ਨਹੀਂ ਚੁਗਾਵਾਂ ਸਾਹਿਬ, 4.5 ਸਾਲ ਕੁਝ ਕੀਤਾ ਤਾਂ ਫਿਰ ਲੋਕਾਂ ਨੇ ਸਵਾਲ ਤਾਂ ਕਰਨੇ ਹੈ ਨਾ।
ਉਹ ਲੱਗਦਾ ਆ।
ਫਿਰ ਡਲਾ ਤੇ ਡਲਾ ਹੋਤਾ ਹੈ, ਕਿੱਧਰ ਸੇ ਚਲਾ ਹੋਤਾ ਹੈ। ਫਿਰ ਤਾਂ ਉਹ ਜਿਹੜੀਆਂ ਤੁਹਾਡੀਆਂ ਕੀਤੀਆਂ ਤੁਹਾਡੇ ਮੂੰਹ ਨੂੰ ਆਉਣੀਆਂ।
ਇਹ ਤਾਂ ਗੱਲ ਕਹਿ ਰਹੇ ਆ ਕਿ ਪੰਜਾਬ ਦੇ ਲੋਕ ਵੀ ਉਹੀ ਨੇ, ਪਿੰਡ ਵੀ ਉਹੀ ਨੇ, ਸ਼ਹਿਰ ਵੀ ਉਹੀ ਨੇ। ਮਾਨ ਸਾਹਿਬ ਸਿਰਫ ਬਦਲਿਆ ਕੁਛ ਨਹੀਂ, ਮੁਹਾਰਾਂ ਹੀ ਬਦਲੀਆਂ, ਇਹਨਾਂ ਦਾ ਕੋਈ ਪਤਾ ਨਹੀਂ ਕਿ
ਨਾ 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 ਨਾ, ਬਦਲਿਆ ਚੁਗਾਵਾਂ ਸਾਹਿਬ, ਨਾ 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 ਨਾ, ਮੇਰੀ ਗੱਲ ਸੁਣੋ। ਬਦਲੇ ਦੀ ਗੱਲ ਕਰਦੇ, ਬਦਲਿਆ ਕਿਉਂ ਨਹੀਂ? ਬਹੁਤ ਕੁਝ ਬਦਲ ਗਿਆ। 2022 ਤੋਂ ਪਹਿਲਾਂ ਇੰਨੀ ਗੋਲੀਬਾਰੀ ਪੰਜਾਬ 'ਚ ਨਹੀਂ ਸੀ ਚੱਲਦੀ ਜਿੰਨੀ 2022 ਤੋਂ ਬਾਅਦ ਚੱਲੀ। ਸਿੱਧੂ ਮੂਸੇਵਾਲੇ ਦਾ ਕਤਲ, ਸੰਦੀਪ ਨੰਗਲ ਅੰਬੀਆਂ ਦਾ ਕਤਲ, ਕਿਹਦਾ ਕਿਹਦਾ ਕਤਲ ਤੁਹਾਨੂੰ ਗਿਣਾਵਾਂ। ਬਹੁਤ ਵੱਡੀ ਪੱਧਰ ਤੇ ਕਤਲੋ ਗਾਰਤ ਪੰਜਾਬ ਦੇ ਵਿੱਚ ਹੋਈ। ਤਾਂ ਹੁਣ ਤੁਸੀਂ ਦੇਖ ਲਓ, ਜਿਹੜੇ ਕਈ NRI ਵੀਰ ਇਸ ਵੇਲੇ ਲੋਹੜੀ ਤੇ ਜਾਂ ਕਿਸੇ ਦੇ ਵਿਆਹ ਸ਼ਾਦੀ ਤੇ ਜਾਂਦੇ ਨੇ, ਉਹ ਵੀ ਭਾਈ ਜੀ ਮੈਨੂੰ ਲੱਗਦਾ ਬੁਲਟ ਪ੍ਰੂਫ ਜੈਕਟਾਂ ਜੁਕਟਾਂ ਜੀ ਖਰੀਦ ਕੇ ਜਾਇਆ ਕਰੋ ਭਾਈ, ਪਤਾ ਨਹੀਂ ਲੱਗਦਾ ਪੰਜਾਬ ਦੇ ਵਿੱਚ ਕਿੰਨੇ ਤੁਹਾਡੇ ਤੋਂ ਖੁੰਦਕ ਕੱਢ ਦੇਣੀ ਹੈ। ਇਹ ਸਾਰੀਆਂ ਚੀਜ਼ਾਂ ਵਾਪਰੀਆਂ ਹੈਗੀਆਂ। ਮੈਂ ਇੱਧਰ ਨਾ ਤੁਹਾਡਾ ਮੋੜਾ ਕਟਾਵਾਂ, ਮੈਂ ਸਿਰਫ
ਨਹੀਂ, ਇਹ ਗੱਲ ਤਾਂ ਤੁਹਾਡੀ ਸਹੀ ਹੈ। ਮੈਂ ਤਾਂ ਕਹਿੰਦਾ ਹੈ ਕਿ PUNJAB SARKAR, ਖਾਸ ਕਰਕੇ BHAGWANT MANN ਸਰਕਾਰ ਨੂੰ ਅਪੀਲ ਕਰਦੇ ਆ ਕਿ ਜਿੰਨੇ ਵੀ NRIs ਆ ਰਹੇ ਆ, ਤੁਸੀਂ ਹੋਰ ਤਾਂ ਕੁਛ ਨਹੀਂ ਦਵਾ ਸਕਦੇ, ਉਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਦੇ ਦਿਓ ਤੇ ਦੋ ਦੋ ਬੰਦੇ ਸਿਕਿਉਰਿਟੀ ਦੇ ਦੇ ਦਿਓ, ਕਿਉਂਕਿ ਜਿਹੜੇ ਹਾਲਾਤ ਤੁਹਾਡੇ ਪੰਜਾਬ ਦੇ ਤੁਸੀਂ ਬਣਾ ਕੇ ਰੱਖਦੇ ਆ, ਇਸ ਪੰਜਾਬ ਦੇ ਵਿੱਚ ਆਪਣੇ ਪੰਜਾਬ ਦੇ ਜਾਇਆਂ ਨੂੰ ਹੀ ਇਸ ਤਰੀਕੇ ਦੇ ਨਾਲ ਰਹਿਣਾ ਪੈ ਰਿਹਾ ਆ ਜਿਵੇਂ ਕਦੇ ਉਹ ਇੱਥੇ ਦੇ ਵਸਿੰਦੇ ਹੋਣ ਹੀ ਨਾ। ਸੋ ਕਿਰਪਾ ਕਰਕੇ ਇਹਨਾਂ ਦੀ ਜਾਨ ਮਾਲ ਦੀ ਰਾਖੀ ਤਾਂ ਨਹੀਂ ਕਰ ਸਕਦੇ, ਪੈਸੇ ਪੂਸੇ ਹੈਗੇ NRIਆਂ ਦੇ ਕੋਲ, ਕੋਈ ਫਿਕਰ ਨਾ ਕਰੋ, ਪੈਸੇ ਦੇ ਦੇਣਗੇ ਤੁਹਾਨੂੰ। ਇੱਕ ਤਾਂ ਸਿਕਿਉਰਿਟੀ ਦੇ ਦਿਓ, ਦੂਜੇ ਇਹਨਾਂ ਨੂੰ ਬੁਲਟ ਪ੍ਰੂਫ ਜੈਕਟਾਂ ਦੇ ਦਿਓ। ਤੁਹਾਡਾ ਇੰਨੇ ਬਹੁਤ ਧੰਨਵਾਦ। ਬਾਕੀ ਗੱਲਾਂ ਜਿਹੜੀਆਂ ਉਹ 2027 ਵਿੱਚ ਪੰਜਾਬੀਆਂ ਨੇ ਤੁਹਾਡੇ ਨਾਲ ਆਪੇ ਕਰ ਦੇਣੀਆਂ, ਇਹਨਾਂ ਨੂੰ ਕਰਨ ਦੀ ਲੋੜ ਨਹੀਂ।
ਨਾ ਨਾ ਨਾ, ਆ ਜਿਹੜੀ ਚੁਗਾਵਾਂ ਸਾਹਿਬ ਦੇਖੋ, ਆ ਜਿਹੜੀ ਤੁਸੀਂ ਗੱਲ ਕੀਤੀ ਨਾ, ਅਗਲਿਆਂ ਨੇ ਵੀ ਭਾਈ ਪਲੈਨਰ ਬਹੁਤ ਤਗੜੇ ਨੇ, ਬਹੁਤ ਤਗੜੀ ਪਲੈਨਿੰਗ ਦੇ ਨਾਲ 2027 ਦੇ ਵਿੱਚ ਆ ਰਹੇ ਨੇ। ਭਾਵੇਂ ਉਹਨਾਂ ਨੇ ਕੁਝ ਨਹੀਂ ਕੀਤਾ, ਬਿਜਲੀ ਤਾਂ ਫ੍ਰੀ ਦਿੱਤੀ, ਲੋਕਾਂ ਵੋਟਾਂ ਪਾਉਣੀਆਂ। ਦੂਜੀ ਤਿਆਰੀ ਹੋਰ ਸੁਣ ਲਓ ਅੱਗੇ ਦੀ, ਇੱਕ 10 ਲੱਖ ਦਾ ਬੀਮਾ ਸਾਰਿਆਂ ਲੋਕਾਂ ਵਾਸਤੇ। Punjab ਦੇ 3 ਕਰੋੜ ਲੋਕ 10,000 ਬੀਮੇ, 10 ਲੱਖ ਦਾ ਬੀਮੇ ਦੇ ਵਿੱਚ ਆਉਣਗੇ। ਇਹ ਤਿਆਰੀ ਆਮ ਆਦਮੀ ਪਾਰਟੀ ਦੀ ਸਰਕਾਰ ਕਰ ਰਹੀ ਹੈ ਔਰ ਸੂਤਰਾਂ ਦੇ ਹਵਾਲੇ ਤੋਂ ਅਸੀਂ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਅਰਵਿੰਦ ਕੇਜਰੀਵਾਲ ਕੁਝ ਹੀ ਦਿਨਾਂ ਤੱਕ Punjab ਆਉਣਗੇ ਤੇ ਇਹ ਜਿਹੜੀ ਚੀਜ਼ ਹੈ ਇਸ ਦਾ ਸ਼ੁਰੂਆਤ ਇਸ ਦੀ ਕਰ ਜਾਣਗੇ ਤੇ ਫਿਰ ਲੋਕਾਂ ਨੇ ਵੋਟਾਂ ਤੇ ਫਿਰ ਮੱਲੋ ਮੱਲੀ। ਚੁਗਾਵਾਂ ਸਾਹਿਬ, ਤੁਸੀਂ ਜਿੰਨਾ ਮਰਜ਼ੀ ਕ੍ਰਿਟਿਸਿਜ਼ਮ ਕਰੋ, ਲੋਕਾਂ ਨੇ ਤੁਹਾਡੀ ਥੋੜਾ ਸੁਣਨੀ ਹੈ। ਲੋਕਾਂ ਨੇ ਤਾਂ ਦੇਖਣਾ ਵੀ ਸਾਨੂੰ ਸਹੂਲਤਾਂ ਮਿਲ ਗਈਆਂ, ਭਾਵੇਂ ਅਖੀਰਲੇ 6 ਮਹੀਨਿਆਂ 'ਚ ਮਿਲਣ, ਲੋਕਾਂ ਦੇ ਵੋਟਾਂ ਪਾ ਹੀ ਦੇਣੀਆਂ ਜੀ।
ਨਹੀਂ, ਮੈਂ ਤਾਂ ਦੇਖੋ ਜੀ ਇੱਕ ਗੱਲ ਦੱਸਣ ਲੱਗਿਆ ਵਾਂ। ਚਲੋ ਇੱਕ Punjab ਦੇ ਕਾਫੀ ਮਸ਼ਹੂਰ ਪੱਤਰਕਾਰ ਸਾਹਿਬ ਨੇ, ਮੱਕੜ ਸਾਹਿਬ, ਉਹਨਾਂ ਨੇ ਇੱਕ ਕਿਤੇ ਪੋਸਟ ਪਾਈ ਆ, ਕਹਿੰਦੇ ਮੂੰਹ ਦਿਖਾਉਣ ਜੋਗੇ ਨਹੀਂ ਛੱਡੇ ਝਾੜੂ ਵਾਲੇ, ਗੋਲੀ ਤਾਂ ਠੀਕ ਹੋ ਗਈ ਪਰ Punjab ਦੇ ਖੋਖਲੇ ਸਿਸਟਮ ਨੂੰ ਵੈਂਟੀਲੇਟਰ ਤੋਂ ਕੌਣ ਉਤਾਰੇਗਾ। ਤੇ ਮੱਕੜ ਸਾਹਿਬ ਨੇ ਜਿਹੜੀ ਪੋਸਟ ਲਿਖੀ ਆ ਨਾ, ਮੈਂ ਪੜ੍ਹ ਦਿੰਦਾ ਆ ਤੇ ਬਹੁਤ ਹੀ ਧਿਆਨ ਮੰਗਦੀ ਆ। ਚਲੋ ਸ਼ੁਕਰ ਹੈ ਕੋਈ ਹੋਰ ਪੱਤਰਕਾਰ ਵੀ ਬੋਲਿਆ। ਕਹਿੰਦੇ ਅੱਜ ਕਮਾਲ ਹੋ ਗਿਆ, ਮਾਲਵਾ ਨਹਿਰ ਤੇ BMW ਦੇ ਪਲਾਂਟ ਕੋਲ ਇੱਕ ਗੋਰੀ ਨੂੰ ਇਹ ਸੁਣ ਕੇ ਅਟੈਕ ਆ ਗਿਆ ਕਿ ਇਹ ਪੱਕੀ ਖਬਰ ਹੈ ਕਿ ਗੋਲਡੀ ਬਰਾੜ ਵੀ USA ਵਿੱਚ ਗ੍ਰਿਫਤਾਰੀ ਹੋ ਗਈ ਹੈ। ਇਹ ਕਿਹਨੇ ਕਿਹਾ ਸੀ ਜੀ? ਇਹ ਕਿਹਨੇ ਕਿਹਾ ਸੀ?
ਹੂੰ
ਤੁਹਾਨੂੰ ਪਤਾ ਹੀ ਆ, ਮਾਨ ਸਾਹਿਬ ਨੇ ਕਿਹਾ ਸੀਗਾ। ਕਹਿੰਦੇ ਇੰਨਾ ਸੁਣਦਿਆਂ ਹੀ ਇੱਕ ਪੇਂਡੂ ਔਰਤ ਨੂੰ ਉਸ ਨੂੰ ਸਰਕਾਰ ਵੱਲੋਂ ਦਿੱਤੇ 1000 ਰੁਪਏ ਮਹੀਨੇ ਨਾਲ ਸੇਵਾ ਕੇਂਦਰ ਵਿੱਚ ਬਣੇ ਮੁਹੱਲਾ ਕਲੀਨਿਕ ਲੈ ਕੇ ਗਏ ਤੇ ਡਾਕਟਰ ਨੇ ਕਿਹਾ, ਆਹ ਗੱਲ ਅੱਗੇ ਸੁਣ ਲਓ, ਕਹਿੰਦੇ ਡਾਕਟਰ ਨੇ ਕਿਹਾ ਕਿ 16 ਮੈਡੀਕਲ ਕਾਲਜ ਬਣੇ ਨੇ, ਕਿਸੇ ਇੱਕ ਮੈਡੀਕਲ ਵਿੱਚ ਲੈ ਜਾਓ।
ਹੂੰ
ਕਹਿੰਦੇ ਗੋਰੀ ਰਾਹ ਵਿੱਚ ਇਹ ਸੁਣ ਕੇ ਠੀਕ ਹੋ ਗਈ ਕਿ ਅਗਲੇ ਮਹੀਨੇ ਉਸਦੀ ਇਸ ਘਟਨਾ ਤੇ ਜਿਹੜੀ ਸਪੈਸ਼ਲ ਸੈਸ਼ਨ ਵੀ ਬੁਲਾਇਆ ਜਾ ਸਕਦਾ। ਤੇ ਕਹਿੰਦੇ ਫਿਰ ਗੋਰੀ ਨੇ ਮਹਿਲਾ ਜਿਹੜੀ ਉਹ ਠੀਕ ਹੋ ਗਈ ਹੈ, ਜਿਹੜਾ ਕੰਮ ਕਰਨ Punjab ਆਈ ਹੈ ਉਹ ਕਰ ਰਹੀ ਹੈ PUNJAB ਸਰਕਾਰ।
ਹੂੰ
ਸੋ ਵੇਖੋ ਜੀ, ਇੰਨੇ ਕੰਮ ਕਰਤੇ ਆ, ਤੁਸੀਂ ਹੁਣ ਸੁਣ ਹੀ ਲਏ ਆ। ਇੱਕ ਛੋਟੇ ਜਿਹੇ ਇਸ ਪੈਰਾਗ੍ਰਾਫ ਦੇ ਵਿੱਚ ਇੰਨੀਆਂ ਗੱਲਾਂ ਜਿਹੜੀਆਂ ਇਹ PUNJAB ਸਰਕਾਰ ਨੂੰ, ਮੈਂ ਤਾਂ ਕਹਿੰਦਾ ਆ ਕਿ ਇਸ ਤਰ੍ਹਾਂ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਕਿਹੜੇ Punjab ਦੇ ਸੁਪਨੇ ਸਿਰਜ ਰਹੇ ਹਾਂ, ਕਿਹੜੇ ਰੰਗਲੇ Punjab ਦੀਆਂ ਗੱਲਾਂ ਕਰਦੇ ਪਏ ਹਾਂ। ਆ ਜਿਹੜੀ ਤੁਸੀਂ ਗੱਲ ਕੀਤੀ ਨਾ ਬੀਮਾ ਵਾਲੀ, ਥੋੜਾ ਜਿਹਾ ਇਹਦੇ ਤੇ ਚਾਨਣਾ ਪਾ ਲਓ। ਪਹਿਲੀ ਗੱਲ ਤਾਂ ਇਹ PUNJAB SARKAR ਦੱਸੇ ਵੀ ਇਹ 10 ਲੱਖ ਦਾ ਬੀਮਾ ਜਿਹੜਾ ਇਹ ਕਿਹੜੇ ਸਰੋਤਾਂ ਤੋਂ ਦਿੱਤਾ ਜਾਣਾ, ਕੀ ਜਿਹੜਾ ਕਰਜ਼ਾ ਚੁੱਕਿਆ PUNJAB ਦਾ ਉਹਦੇ ਤੋਂ, ਜਾਂ PUNJAB ਦੇ ਜਿਹੜੇ ਸਰੋਤ ਵੇਚੇ ਜਾ ਰਹੇ ਆ, PUNJAB ਦੀਆਂ ਜ਼ਮੀਨਾਂ ਵੇਚੀ ਜਾ ਰਹੀਆਂ, PUNJAB ਦੇ ਜਿਹੜੇ ਇੰਡਸਟਰੀਅਲ ਏਰੀਏ ਜਿਹੜੇ ਉਹ ਵੇਚੇ ਜਾ ਰਹੇ ਆ, PUNJAB ਦੇ ਪਿੰਡ ਵੇਚੇ ਜਾ ਰਹੇ ਆ, ਕੀ ਇਹ ਉਹਨਾਂ ਨੂੰ ਵੇਚ ਕੇ ਤੇ 10 ਲੱਖ ਦਾ ਬੀਮਾ ਉੱਥੋਂ ਦੇਣਾ BHAGWANT MANN ਸਰਕਾਰ ਨੇ, ਜਾਂ ਕੇਜਰੀਵਾਲ ਸਾਹਿਬ ਨੇ ਆਪਣਾ ਦਿੱਲੀ ਵਾਲਾ ਸ਼ੀਸ਼ ਮਹਿਲ ਵੇਚਿਆ ਆ ਉੱਥੋਂ ਦੇਣੇ ਆ ਪੈਸੇ, ਯਾਰ ਕਿੱਥੋਂ ਦੇਣੇ ਆ ਪੈਸੇ? ਕੋਈ ਸਰੋਤ ਤਾਂ ਦੱਸੋ ਨਾ। ਇਹਨਾਂ ਦੇ ਕੋਲ ਪੰਜਾਬੀਆਂ ਨੂੰ ਜਿਹੜੇ ਇਹਨਾਂ ਨੇ ਫੋਕੇ ਵਾਅਦੇ ਕੀਤੇ ਸੀਗੇ 1000 1100 ਪੈਨਸ਼ਨ ਦੇਣ ਦੇ, ਉਹ 4 ਸਾਲ ਹੋ ਗਏ ਹਜੇ ਤੱਕ ਦਿੱਤੇ ਨਹੀਂ ਗਏ। ਪਿੱਛੇ ਜੇ ਮਾਨ ਸਾਹਿਬ ਦੀ ਜਿਹੜੀ ਦੂਜੀ ਘਰ ਵਾਲੀ ਹੈ, ਕਿਉਂਕਿ ਪਹਿਲੀ ਤਾਂ ਇੱਥੇ ਅਮਰੀਕਾ 'ਚ ਰਹਿੰਦੀ ਵਿਚਾਰੀ, ਉਹ ਤਾਂ ਆਪਣੇ ਦਿਨ ਕੱਢਦੀ ਪਈ ਹੈ।
ਤੁਸੀਂ ਮੈਨੂੰ ਲੱਗਦਾ ਤੁਸੀਂ ਆਪਣੇ ਤੇ ਵੀ ਪਰਚਾ ਕਰਵਾਉਣਾ ਚੁਗਾਵਾਂ ਸਾਹਿਬ, ਟਲਦੇ ਨਹੀਂ ਤੁਸੀਂ।
ਦੇਖੋ ਜੀ, ਜਿਹੜੀ ਇਹਨਾਂ ਦੀ ਦੂਜੀ ਘਰ ਵਾਲੀ ਉਹ ਬੀਬੀਆਂ ਨੂੰ ਕਿਸੇ ਦਿਨ ਕਹਿ ਰਹੀ ਸੀ, ਕਹਿੰਦੀ ਬੀਬੀਓ ਤੁਸੀਂ ਫਿਕਰ ਨਾ ਕਰੋ, ਜਦੋਂ ਵੀ BHAGWANT MANN ਸਾਹਿਬ ਰੋਜ਼ ਘਰ ਨੂੰ ਆਉਂਦੇ ਨਾ ਰਾਤ ਨੂੰ, ਕਹਿੰਦੇ ਪਹਿਲਾਂ ਮੈਂ ਤੁਹਾਡੀ ਗੱਲ ਹੀ ਕਰਦੀ ਹਾਂ, ਤੇ ਉਹ ਬੀਬੀਆਂ ਦੇ ਹਜ਼ਾਰ ਹਜ਼ਾਰ ਰੁਪਏ ਦਾ ਤੁਸੀਂ ਫਿਕਰ ਨਾ ਕਰੋ, 1000 ਨਹੀਂ ਤਾਂ ਮੈਂ 1100 ਦਵਾਉਂਗੀ ਤੁਹਾਨੂੰ, ਪਰ ਤੁਹਾਨੂੰ ਦਵਾਉਂਗੀ ਪੂਰਾ। ਜਦੋਂ ਤੋਂ ਸਰਕਾਰ ਸ਼ੁਰੂ ਹੋਈ ਹੈ ਤੇ ਪਿਛਲੇ 4 ਸਾਲਾਂ ਦਾ ਹੱਦ ਹੋ ਗਈ ਯਾਰ, ਕੀ ਲੋਕਾਂ ਨੂੰ ਲੌਲੀਪਾਪ ਦਿੰਦੇ ਫਿਰਦੇ ਆ, ਕੀ ਤੁਸੀਂ ਗੱਲਾਂ ਕਰਦੇ ਪਏ ਆ, ਕਿਹੜੇ ਟਾਈਮ ਵਿੱਚ ਜੀਂਦੇ ਪਏ ਆ? 2025 ਖਤਮ ਹੋ ਗਿਆ, 26 ਆ ਗਿਆ, ਇਹ ਗਲੀਆਂ ਨਾਲੀਆਂ ਤੋਂ ਬਾਹਰ ਹੀ ਨਹੀਂ ਨਿਕਲਦੇ, ਇਹ ਹਜ਼ਾਰ ਹਜ਼ਾਰ ਰੁਪਈਏ ਤੋਂ ਬਾਹਰ ਹੀ ਨਹੀਂ ਨਿਕਲਦੇ। ਅਮਰੀਕਾ ਦੇ ਵਿੱਚ ਵੀ ਬੁਢਾਪਾ ਪੈਨਸ਼ਨ ਵੀ ਮਿਲਦੀ ਹੈ, ਇੱਥੇ ਲੋਕਾਂ ਨੂੰ ਬੇਰੁਜ਼ਗਾਰੀ ਭੱਤਾ ਵੀ ਮਿਲਦਾ ਆ, ਇੱਥੇ ਲੋਕਾਂ ਨੂੰ ਰਹਿਣ ਸਹਿਣ ਵਾਸਤੇ ਵੀ ਸਹਾਇਤਾ ਮਿਲਦੀ ਹੈ, ਇੱਥੇ ਵੀ ਲੋਕਾਂ ਨੂੰ ਬਿਜਲੀ ਫ੍ਰੀ ਮਿਲਦੀ ਹੈ, ਇੱਥੇ ਵੀ ਲੋਕਾਂ ਦਾ ਰੈਂਟ ਫ੍ਰੀ ਹੁੰਦਾ ਆ, ਇੱਥੇ ਵੀ ਲੋਕਾਂ ਨੂੰ ਮੈਡੀਕਲ ਫ੍ਰੀ ਮਿਲਦਾ, ਇੱਥੇ ਲੋਕਾਂ ਦਾ ਬੀਮਾ ਫ੍ਰੀ ਹੁੰਦਾ, ਇੱਥੇ ਵੀ ਕੋਈ ਰੌਲਾ ਪਾਉਂਦਾ ਨਹੀਂ। ਯਾਰ ਕੀ ਕਰਦੇ ਫਿਰਦੇ ਆ ਤੁਸੀਂ, ਕਿਹੜੀ ਦੁਨੀਆ ਦੇ ਵਿੱਚ ਤੁਸੀਂ ਜੀਂਦੇ ਪਏ ਆ? ਇਹਨਾਂ ਨੇ ਪਤੰਦਰ ਨੇ ਪਤਾ ਕੀ ਕਰਨਾ ਆ,
ਇਹ ਸਾਰੀਆਂ ਚੀਜ਼ਾਂ ਮੈਨੂੰ ਵੀ ਦਵਾਓ, ਅਮਰੀਕਾ 'ਚ ਮੈਂ ਵੀ ਬੈਠਾ, ਮੈਨੂੰ ਵੀ ਦਵਾਓ ਸਾਰੀਆਂ ਚੀਜ਼ਾਂ ਚੁਗਾਵਾਂ ਸਾਹਿਬ।
ਇਹਨਾਂ ਨੇ ਕੀ ਕਰਨਾ ਝੰਡ ਸਾਹਿਬ, ਆਹ ਜਿਹੜੀ ਬੀਮਾ ਸਕੀਮ ਲੈ ਕੇ ਆਉਂਦੇ ਪਏ ਨਾ, ਇਹ ਬੀਮਾ ਸਕੀਮ ਤਾਂ ਓਨੇ ਕੁ ਲੋਕਾਂ ਤੱਕ ਨਹੀਂ ਜਾਣੀ ਜਿੰਨੇ ਕੁ ਇਹਨਾਂ ਦੇ ਇਸ਼ਤਿਹਾਰ ਪਹੁੰਚ ਜਾਣੇ ਆ ਪਿੰਡੋਂ ਪਿੰਡੀ, ਜਿੰਨਿਆਂ ਕੁ ਗਲੀਆਂ ਨਾਲੀਆਂ ਦੇ ਉੱਪਰ, ਚੁਰਾਹਿਆਂ ਦੇ ਉੱਪਰ, ਬੱਸ ਅੱਡਿਆਂ ਤੇ, ਏਅਰਪੋਰਟਾਂ ਤੇ ਇਹਨਾਂ ਨੇ ਕੋਈ ਗਲੀ ਖੂੰਜਾ ਛੱਡਣਾ ਨਹੀਂ ਜਿੱਥੇ ਜਿੱਥੇ ਇਹਨਾਂ ਨੇ ਆਪਣੇ ਹੋਰਡਿੰਗ ਲਾਉਣੇ ਨਹੀਂ ਛੱਡਣੇ। ਇਹਨਾਂ ਨੇ ਜਿੰਨਾ ਵੀ ਹੁਣ ਤੱਕ ਵਿਕਾਸ ਕੀਤਾ ਨਾ, ਉਹ ਸਿਰਫ ਇਸ਼ਤਿਹਾਰਬਾਜ਼ੀ 'ਚ ਹੀ ਕੀਤਾ। ਇਹਨਾਂ ਦੇ ਜਿੰਨੇ ਵੀ ਕੰਮਕਾਜ ਬੋਲਦੇ ਆ, ਇਸ਼ਤਿਹਾਰਾਂ 'ਚ ਹੀ ਬੋਲਦੇ ਪਏ ਆ। ਆਹ ਵੀ ਜਿਹੜਾ ਇਹਨਾਂ ਦਾ ਆਹ ਨਵਾਂ ਸ਼ੋਸ਼ਾ ਹੈ ਨਾ, ਇਹ ਵੀ ਇਸ਼ਤਿਹਾਰਾਂ 'ਚ ਹੀ ਬੋਲਣਾ ਹੈ। ਪਹਿਲਾਂ ਜਿਹੜੇ ਮੁਹੱਲਾ ਕਲੀਨਿਕ ਬਣਾਏ ਸੀ, ਮਾਨ ਸਾਹਿਬ ਨੇ ਰੱਜ ਕੇ ਉੱਥੇ ਫੋਟੋਆਂ ਲਾਈਆਂ, ਜਿਹੜੇ ਨਿੰਦਦੇ ਹੁੰਦੇ ਸੀ ਇਹ ਦੇਖੋ ਜੀ ਸਾਈਕਲਾਂ ਤੇ ਬਾਦਲ ਦੀ ਫੋਟੋ, ਐਂਬੂਲੈਂਸ ਤੇ ਬਾਦਲ ਦੀ ਫੋਟੋ, ਫਿਰ ਕਹਿੰਦੇ ਜੀ ਹਸਪੀਟਲਾਂ ਤੇ ਬਾਦਲ ਦੀ ਫੋਟੋ, ਫਲਾਣੇ ਥਾਂ ਤੇ ਬਾਦਲ ਦੀ ਫੋਟੋ। ਤੇ ਹੁਣ ਇਹ ਭਗਵੰਤ ਮਾਨ ਸਾਹਿਬ ਦੀ ਫੋਟੋ, ਉਹ ਮੈਨੂੰ ਲੱਗਦਾ ਭਗਵੰਤ ਮਾਨ ਸਾਹਿਬ ਦੀ ਫੋਟੋ ਨਹੀਂ, ਕਿਸੇ ਹੋਰ ਦੀ ਫੋਟੋ ਹੈ। ਇਹਨਾਂ ਨੂੰ ਸਮਝ ਨਹੀਂ ਆਉਂਦੀ, ਉਹ ਮੈਨੂੰ ਲੱਗਦਾ ਗਲਤ ਫੋਟੋ ਹੈ ਕਿਸੇ ਦੀ, ਕਿਉਂਕਿ ਜੇ ਭਗਵੰਤ ਮਾਨ ਸਾਹਿਬ ਦੀ ਫੋਟੋ ਹੁੰਦੀ ਤੇ ਇਹਨਾਂ ਨੇ ਲਾਉਣ ਨਹੀਂ ਦੇਣੀ ਸੀ। ਇਹ ਕਿਸੇ ਗਲਤ ਬੰਦੇ ਦੀ ਫੋਟੋ ਲਾਈ ਜਾਂਦੇ ਆ। ਮਾਨ ਸਾਹਿਬ ਨੂੰ ਕਹਿ ਕੇ ਉਹਨੂੰ ਦੱਸੋ ਕਿ ਇਹ ਫੋਟੋ ਹੁਣ ਕਿਸੇ ਹੋਰ ਬੰਦੇ ਦੀ ਲੱਗ ਗਈ ਹੈ, ਇਹਨੂੰ ਲਵਾਓ, ਕਿਉਂਕਿ ਫੋਟੋਆਂ ਲਾਉਣ ਤਾਂ ਤੁਸੀਂ ਆਏ ਨਹੀਂ ਸੀ। ਇਹ ਤਾਂ ਕਹਿੰਦੇ ਸੀਗੇ ਕਿ ਵੇਖੋ ਜੀ ਆਹ 4 ਇੱਕ ਦਾ ਗਾਰਾ ਜਿਹੜਾ ਆ ਫਲਾਣੇ ਮਜ਼ਦੂਰ ਨੇ ਲਾਇਆ, ਤੇ ਕਹਿੰਦੇ ਫਿਰ ਅਸੀਂ ਆਪਣਾ ਨਾਂ ਕਿੱਦਾਂ ਕਰ ਕਮਲਾਂ ਵਾਲਾ ਰੱਖ ਦਈਏ। ਤੇ ਹੁਣ ਤੇ ਇਹਨਾਂ ਪਤੰਦਰਾਂ ਨੇ ਕਰ ਕਮਲਾਂ ਦੇ ਨਾਲ ਕੋਈ ਇਹਨਾਂ ਨੇ ਗਲੀ ਖੂੰਜਾ ਛੱਡੇ ਨਹੀਂ ਜਿੱਥੇ ਇਹਨਾਂ ਨੇ ਨੀਂਹ ਪੱਥਰ ਨਾ ਰੱਖੇ ਹੋਣ ਨਾਮ ਲਿਖ ਲਿਖ ਕੇ। ਮੈਨੂੰ ਨਹੀਂ ਸਮਝ ਆਉਂਦੀ ਵੀ ਉਹ ਰਾਜ ਮਜ਼ਦੂਰ ਕਿੱਥੇ ਗਏ, ਉਹ 4 ਇੱਕ ਦਾ ਗਾਰਾ ਫੜਾਉਣ ਵਾਲੇ ਕਿੱਥੇ ਗਏ, ਉਹ ਇੱਟਾਂ ਬਣਾਉਣ ਵਾਲੇ ਮਜ਼ਦੂਰ ਕਿੱਥੇ ਗਏ। ਪੰਜਾਬੀਓ, ਇਹ ਸਿਰਫ ਤੇ ਸਿਰਫ ਤੁਹਾਨੂੰ ਬੁੱਧੂ ਬਣਾਉਣ ਵਾਸਤੇ, ਤੁਹਾਡੀਆਂ ਜੇਬਾਂ ਤੇ ਡਾਕਾ ਮਾਰਨ ਵਾਸਤੇ ਦੁਬਾਰਾ ਫਿਰ ਹੁਣ ਇੱਕ ਨਵੀਂ ਸਕੀਮ ਲੈ ਕੇ ਆਉਣ ਲੱਗੇ ਆ। ਕਿਸੇ ਨੇ ਤੁਹਾਡਾ ਕੱਖ ਨਹੀਂ ਜੇ ਕਰਨਾ। ਇਹ ਤੁਹਾਨੂੰ ਹਸਪੀਟਲ ਵਿੱਚ ਬੈਠਿਆਂ ਨੂੰ ਡਾਕਟਰ ਨੇ ਇਹੋ ਹੀ ਕਹਿਣਾ ਕਿ ਹਾਂਜੀ ਮਰੀਜ਼ ਬਚਾਉਣਾ ਜਾਂ ਭਗਵੰਤ ਮਾਨ ਸਾਹਿਬ ਦੇ ਬੀਮੇ ਦੀ ਉਡੀਕ ਕਰਨੀ ਹੈ। ਜੇ ਜਦ ਤੱਕ ਭਗਵੰਤ ਮਾਨ ਸਾਹਿਬ ਦਾ ਬੀਮਾ ਆਉਣਾ, ਉਦੋਂ ਤੱਕ ਤਾਂ ਮਰੀਜ਼ ਦਾ ਬੀਮਾ ਖਤਮ ਹੋ ਜਾਣਾ। ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਆ, ਇਹ ਆਪਣੀ ਕੰਡ ਬਚਾਉਣ ਵਾਸਤੇ ਕਰਦੇ ਪਏ ਆ। ਕੀਤਾ ਕਰਾਇਆ ਉਹਨੇ ਕੱਖ ਨਹੀਂ ਆ, ਦੋ ਚਾਰ ਚੀਜ਼ਾਂ ਫ੍ਰੀ ਦੇਣ ਤੋਂ ਬਾਅਦ। ਬਾਕੀ ਤਾਂ ਇਹਨਾਂ ਨੇ ਆਪਣਾ ਜ਼ਰੂਰ ਵਿਕਾਸ ਕਰ ਲਿਆ, ਆਪਣੀ ਪਾਰਟੀ ਦਾ ਵਿਕਾਸ ਕਰ ਲਿਆ, ਭਗਵੰਤ ਮਾਨ ਸਾਹਿਬ ਦਾ ਵਿਕਾਸ ਹੋ ਗਿਆ। ਇਹ ਐਵੇਂ ਲੋਕਾਂ ਨੂੰ ਕਹੀ ਜਾਂਦਾ ਮੈਂ ਤਾਂ ਇੱਕ ਦੁਖੀ ਹਾਂ, ਖਾਂਦਾ ਹੋਈ ਹੁੰਦਾ ਬੰਦਾ ਦੁਖੀ ਆ। ਜਿੰਨਾ ਖਰਚਾ ਤੁਸੀਂ ਆਪਣੇ ਤੇ ਕਰੀ ਜਾਂਦੇ, ਆਪਣੇ ਪਰਿਵਾਰ ਤੇ ਕਰੀ ਜਾਂਦੇ ਆ, ਇਹ ਕੀ ਹੈ? ਇਹ ਵੀ ਤਾਂ ਗਲਤੀ ਹੈ ਨਾ, ਜਿਹੜਾ ਤੁਸੀਂ ਖੁਦ ਕਹਿੰਦੇ ਸੀਗੇ ਵੀ ਇਹ ਗਲਤ ਹੈ। ਪੰਜਾਬ ਦਾ ਕਰਜ਼ਾ ਸਿਰ ਚੜੀ ਜਾਂਦਾ, ਤੁਹਾਨੂੰ ਕੋਈ ਸਮਝ ਹੀ ਨਹੀਂ ਆਉਂਦੀ। ਜਿੰਨਾ ਕਰਜ਼ਾ ਪਿਛਲੀਆਂ 4-5 ਸਰਕਾਰਾਂ ਨੇ ਨਹੀਂ ਲਿਆ ਹੋਣਾ, ਇਹਨਾਂ ਪਤੰਦਰਾਂ ਨੇ ਕੱਲਿਆਂ ਨੇ 4 ਸਾਲ ਦੇ ਵਿੱਚ ਲੈ ਲਿਆ। ਇਹ ਕੀਤਾ ਜੀ ਇਹਨਾਂ ਨੇ ਪੰਜਾਬ ਦਾ ਰੰਗਲਾ ਵਿਕਾਸ। ਲਓ ਜੀ, ਕਰ ਲਓ ਹੁਣ ਅੱਗੇ ਗੱਲਬਾਤ, ਤੁਸੀਂ ਦੱਸ ਦਿਓ ਇੱਥੇ ਕੀ ਕਰਨਾ ਚਾਹੀਦਾ।
ਬਿਲਕੁਲ ਚੁਗਾਵਾਂ ਸਾਹਿਬ, ਇਹ ਸਾਰੀਆਂ ਚੀਜ਼ਾਂ ਤਾਂ ਦੇਖੋ ਹੈ ਹੀ ਹੈ। ਬਾਕੀ ਸਾਡੇ ਪੰਜਾਬ ਦੇ ਲੋਕ ਕੀ ਕਰਨ? ਦੇਖੋ, ਜਦੋਂ ਤਾਂ ਬਦਲਾਅ ਦੀ ਗੱਲ ਸੀ, ਬਦਲਾਅ ਤਾਂ ਉਹਨਾਂ ਲੋਕਾਂ ਨੇ ਲਿਆ ਦਿੱਤਾ, ਉਹਨਾਂ ਲੋਕਾਂ ਦਾ ਕੀ ਕਸੂਰ? ਪਰ ਇੱਕ ਚੀਜ਼ ਜ਼ਰੂਰ ਹੈਗੀ ਹੈ ਕਿ ਗਾਂਹ ਵੀ ਹੁਣ ਪੰਜਾਬ ਦੇ ਲੋਕ ਜਿਹੜਾ ਨਾ ਉਹ ਸੋਚਣਗੇ ਕਿਸੇ ਤੇ ਭਰੋਸਾ ਕਰਨ ਲੱਗਿਆ ਵੀ ਭਰੋਸਾ ਕੀਤਾ ਜਾਵੇ ਜਾਂ ਫਿਰ ਨਾ ਕੀਤਾ ਜਾਵੇ, ਕਿਉਂਕਿ ਜਿਹੜਾ ਠੱਗਿਆ ਠੱਗਿਆ ਹੁਣ ਮਹਿਸੂਸ ਕਰ ਰਹੇ ਨਾ ਪੰਜਾਬ ਦੇ ਲੋਕ, ਮੇਰੇ ਹਿਸਾਬ ਦੇ ਨਾਲ ਪਿਛਲੀਆਂ ਚਾਰ ਚਾਰ ਦਹਾਕਿਆਂ ਤੋਂ ਜਿਹੜੀਆਂ ਸਰਕਾਰਾਂ ਰਹੀਆਂ ਇਹਨਾਂ ਨਹੀਂ ਕੋਸਦੇ ਹੋਣੇ ਜਿੰਨਾ ਕੁ ਲੋਕ ਇਹਨਾਂ ਨੂੰ 92 ਜਿਤਾ ਕੇ, ਕਿਉਂਕਿ ਐਡੀ ਵੱਡੀ ਮੈਜੋਰਟੀ ਦੇ ਨਾਲ ਇਤਿਹਾਸ ਦੇ ਵਿੱਚ ਪਹਿਲਾਂ ਕਦੀ ਕੋਈ ਸਰਕਾਰ ਪੰਜਾਬ 'ਚ ਨਹੀਂ ਬਣੀ ਜਿੱਡੀ ਵੱਡੀ ਮੈਜੋਰਟੀ ਦੇ ਨਾਲ ਇਹ ਆਏ ਹੈਗੇ ਨੇ। ਪਰ ਹੁਣ ਦੇਖਦੇ ਹਾਂ ਜੀ।
ਬਿਲਕੁਲ ਇਹ ਸਾਹਿਬ, ਮੈਜੋਰਟੀ ਵੱਡੀ ਆਈ ਹੈ, ਪਰ ਇਹਨਾਂ ਨੂੰ ਜਾਂਦੇ ਜਾਂਦੇ ਇੱਕ ਛੋਟੀ ਜਿਹੀ ਕਹਾਣੀ ਮੈਂ ਸੁਣਾ ਦਿੰਦਾ।
ਇੱਕ ਆਜੜੀ ਜਿਹੜਾ ਸੀਗਾ ਉਹ ਭੇਡਾਂ ਚਾਰਦਾ ਸੀਗਾ ਤੇ ਉਹ ਜਾਣ ਬੁੱਝ ਕੇ ਰੋਜ਼ ਹੀ ਰੌਲਾ ਪਾ ਦਿੰਦਾ ਸੀਗਾ, ਸ਼ੇਰ ਆ ਗਿਆ, ਸ਼ੇਰ ਆ ਗਿਆ, ਸ਼ੇਰ ਆ ਗਿਆ। ਲੋਕ ਬਚਾਉਣ ਵਾਸਤੇ ਡਾਂਗਾ ਡੂੰਗਾ ਚੁੱਕ ਕੇ ਜਾਂਦੇ ਸੀ। ਜਦੋਂ ਪੁੱਛਦੇ ਸੀ, ਉਹ ਹੱਸ ਕੇ ਕਹਿੰਦਾ ਸੀ, ਉਹ ਮੈਂ ਤਾਂ ਉਦਾਂ ਹੀ ਮਜ਼ਾਕ ਕੀਤਾ। ਦੋ ਤਿੰਨ ਵਾਰੀ ਏਦਾਂ ਹੋ ਗਿਆ ਤੇ ਇੱਕ ਦਿਨ ਸੱਚੀ ਮੁੱਚੀ ਸ਼ੇਰ ਆ ਗਿਆ ਤੇ ਉਦੋਂ ਕੋਈ ਬੰਦਾ ਨਹੀਂ ਗਿਆ, ਕਹਿੰਦਾ ਕੋਈ ਗੱਲ ਨਹੀਂ, ਉਦਾਂ ਹੀ ਮਜ਼ਾਕ ਕਰਦਾ ਮੈਂ। ਨਾਲੇ ਸ਼ੇਰ ਭੇਡਾਂ ਖਾ ਗਿਆ ਤੇ ਨਾਲੇ ਖਾ ਗਿਆ ਆਜੜੀ ਨੂੰ। ਹਾਲਾਤ ਇਹਨਾਂ ਦੇ ਵੀ ਏਦਾਂ ਹੀ ਹੋਣੇ ਨੇ। ਇਹਨਾਂ ਨੇ ਰੌਲਾ ਬੜਾ ਪਾਇਆ, ਲੋਕ ਡਾਂਗਾ ਚੁੱਕ ਚੁੱਕ ਇਹਨਾਂ ਦੇ ਨਾਲ ਹੋ ਗਏ, Punjab ਬਚਾਉਣਾ, Punjab ਬਚਾਉਣਾ, ਲੋਕੀ ਨਾਲ ਹੋ ਗਏ। ਤੇ ਜਦੋਂ ਹੁਣ Punjab ਬਚਾਉਣ ਦੀ ਵਾਰੀ ਹੋਈ ਸੀ ਨਾ, ਇਹਨਾਂ ਪਤੰਦਰਾਂ ਨੇ ਕਿਸੇ ਨੂੰ ਲਾਗੇ ਲੱਗਣ ਨਹੀਂ ਦਿੱਤਾ। ਤੇ ਹੁਣ ਭਾਈ ਸੱਚੀ ਮੁੱਚੀ ਸ਼ੇਰ ਆਉਣ ਵਾਲਾ ਹੀ ਹੈ। ਹੁਣ ਪਤਾ ਲੱਗੇਗਾ ਇਹਨਾਂ ਦੀ ਪਾਰਟੀ ਕਿੱਥੇ ਕੁ ਬਚਦੀ ਹੈ, ਕਿੱਥੇ ਕੁ ਨਹੀਂ ਬਚਦੀ। ਦਿਨ ਥੋੜੇ ਰਹਿ ਗਏ ਆ, ਗਿਣਤੀ ਪੁੱਠੀ ਸ਼ੁਰੂ ਹੋ ਚੁੱਕੀ ਹੈ। ਲਓ ਜੀ ਪੰਜਾਬੀਓ, ਤੁਹਾਡੇ ਹੱਥ ਦੁਬਾਰਾ ਫੇਰ ਇਹ ਗੱਲ ਆ ਰਹੀ ਹੈ। ਕੀ ਕਰਨਾ ਹੈ, ਕਿਵੇਂ ਕਰਨਾ ਹੈ, ਇਹ ਤੁਸੀਂ ਸੋਚਣਾ ਹੈ। ਤੁਹਾਡਾ Punjab ਹੈ, ਤੁਹਾਡੇ Punjab ਦੀਆਂ ਗੱਲਾਂ ਹੁੰਦੀਆਂ ਪਈਆਂ ਨੇ, ਤੁਹਾਡੇ Punjab ਦੀ ਬਰਬਾਦੀ ਹੁੰਦੀ ਪਈ ਹੈ, ਤੁਹਾਡੇ ਪੈਸੇ ਦੀ ਬਰਬਾਦੀ ਹੁੰਦੀ ਹੈ, ਤੁਹਾਡੇ ਆਉਣ ਵਾਲੇ ਬੱਚਿਆਂ ਦੇ ਸਿਰ ਤੇ ਇਹਨਾਂ ਪਤੰਦਰਾਂ ਨੇ ਕਰੋੜਾਂ ਦਾ ਕਰਜ਼ਾ ਚਾੜ੍ਹ ਦਿੱਤਾ ਜੀ। ਇਹਨਾਂ ਨੂੰ ਹੁਣ ਉਸੇ ਤਰੀਕੇ ਦੇ ਨਾਲ ਜਿੱਦਾਂ ਇਹ ਕਹਿੰਦੇ ਸੀ ਨਾ ਕਿ ਗਲਮੇ ਤੋਂ ਫੜ ਕੇ ਗੱਲ ਕਰਨੀ ਹੈ, ਜਦੋਂ ਤੁਹਾਡੇ ਕੋਲ ਵੋਟਾਂ ਮੰਗਣ ਆਉਣਗੇ ਤੇ ਇਹਨਾਂ ਨੂੰ ਪਿਆਰ ਦੇ ਨਾਲ, ਜਿੱਦਾਂ ਨਹੀਂ ਕਿਸੇ ਰਿਸ਼ਤੇਦਾਰ ਨੂੰ ਮਿਲੀਦਾ, ਐਨ ਆਰਾਮ ਦੇ ਨਾਲ ਗਲਮਾ ਵੀ ਖਿੱਚ ਲਿਓ, ਨਾਲੇ ਹੌਲੀ ਹੌਲੀ ਪੁੱਛ ਲਿਓ ਵੀ ਕਰਜ਼ਾ ਕਿੱਥੇ ਆ ਜਿਹੜਾ ਚਾੜਿਆ ਸੀਗਾ ਤੇ ਕਿੱਥੇ ਨੇ ਪੈਸੇ ਉਹ ਜਿਹੜੇ ਕਰਜ਼ੇ ਵਿੱਚ ਚੱਕੇ ਸੀਗੇ, ਕਿਉਂਕਿ ਤੁਸੀਂ ਹੀ ਇਹਨਾਂ ਨੂੰ ਇਹਨਾਂ ਦੀ ਮੱਤ ਟਿਕਾਣੇ ਲਿਆ ਸਕਦੇ ਆ। ਇਸ ਟਾਈਮ ਇਹਨਾਂ ਦੇ ਉੱਪਰ ਸੱਤਾ ਦਾ ਨਸ਼ਾ ਇੰਨਾ ਕੁ ਭਾਰੂ ਹੈ ਕਿ ਜਿਹੜਾ ਇਹਨਾਂ ਨੂੰ ਗੱਲ ਪੁੱਛਦਾ, ਜਿਹੜਾ ਇਹਨਾਂ ਨੂੰ ਕੋਈ ਸਵਾਲ ਪੁੱਛਦਾ ਹੈ, ਇਹ ਉਹਦਾ ਉਹ ਹਾਲਾਤ ਕਰਦੇ ਆ ਕਿ ਜਾਂ ਤਾਂ ਬੰਦਾ ਉਹ ਆਪਣਾ ਫੀਲਡ ਛੱਡ ਦਿੰਦਾ ਤੇ ਜਾਂ ਫਿਰ ਇਹਨਾਂ ਦੇ ਅਧੀਨਗੀ ਹੋ ਕੇ ਇਹਨਾਂ ਦਾ ਕਿਹਾ ਮੰਨ ਲੈਂਦਾ। ਤੇ ਬਾਕੀ ਤੁਸੀਂ ਆਪ ਕਰਨਾ ਜਿਵੇਂ ਕਰਨਾ, ਇਹਨਾਂ ਦੀ ਪੁੱਠੀ ਗਿਣਤੀ ਜਿਹੜੀ ਹੈ ਉਹ ਇਸ ਟਾਈਮ PUNJAB ਸਰਕਾਰ ਦੀ ਸ਼ੁਰੂ ਹੋ ਚੁੱਕੀ ਹੈ।
ਬਿਲਕੁਲ। ਬਾਕੀ ਜਿਹੜੇ ਲੋਕ EVM ਦੀ ਟੀ ਕਰਾਉਂਦੇ ਆ, ਲੋਕ ਵੀ ਕਰਨ ਜੀ ਟੀ ਕਰਾ ਕਰਾ ਕੇ ਲੋਕਾਂ ਵਿਚਾਰਿਆਂ ਦੀ ਆਪ ਦੀ ਟੀ ਹੋ ਗਈ ਹੈ। ਲਿਆਉਣ ਕਿਹਨੂੰ, ਸ਼੍ਰੋਮਣੀ ਅਕਾਲੀ ਦਲ, ਹਾਂ ਕਾਂਗਰਸ ਜਾਂ ਫਿਰ ਆਮ ਆਦਮੀ ਪਾਰਟੀ। ਚਲੋ ਦੇਖਦੇ ਆ ਜੀ, 2027 ਬਰੂਹਾਂ ਤੇ ਦਸਤਕ ਦੇ ਰਹੀ ਹੈ। ਜੇ ਤਾਂ ਫਿਰ ਲੋਕ ਲੁਭਾਵੇ ਦੇ ਵਿੱਚ ਆ ਗਏ, ਲੋਕ ਬਹਿਕਾਵੇ ਦੇ ਵਿੱਚ ਆ ਗਏ, ਲੋਕ ਇਹਨਾਂ ਦੀਆਂ ਆ ਜਿਹੜੀਆਂ ਸਕੀਮਾਂ ਸਕੂਮਾਂ ਆਉਣ ਵਾਲੇ ਦਿਨਾਂ ਦੇ ਵਿੱਚ ਲਾਗੇ ਜੇ ਆ ਕੇ ਦਿਖਾਉਣਗੇ, ਉਹਦੇ ਵਿੱਚ ਫਸ ਗਏ, ਤਾਂ ਫਿਰ ਮੈਨੂੰ ਲੱਗਦਾ ਕਿਤੇ ਆਮ ਆਦਮੀ ਪਾਰਟੀ ਦੁਬਾਰਾ ਨਾ ਆ ਜਾਏ। ਬਾਕੀ ਦਰਸ਼ਕੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਬਿਲਕੁਲ। ਬਾਕੀ ਤੁਸੀਂ ਕਹਿੰਦੇ ਦੁਬਾਰਾ ਨਾ ਆ ਜਾਏ, ਮੈਂ ਤਾਂ ਕਹਿੰਦਾ BHAGWANT MANN ਸਾਹਿਬ ਖੁਦ ਹੀ ਕਹਿੰਦੇ ਹੁੰਦੇ ਸੀ, ਏਕ ਥੀ ਕਾਂਗਰਸ ਮੈਨੂੰ ਲੱਗਦਾ ਹੈ ਕਿ ਜਿਹੜੇ ਹਾਲਾਤ ਇਹਨਾਂ ਨੇ ਫੜੇ ਹੋਏ ਨਾ, ਜਿਹੜੇ ਕੰਮ ਇਹ ਕਰਦੇ ਪਏ ਆ, ਇਹ Punjab ਵਿੱਚ ਇੱਕ ਕਹਾਵਤ ਬਣ ਜਾਣੀ ਹੈ, ਏਕ ਥੀ ਆਮ ਆਦਮੀ ਪਾਰਟੀ, ਕਬ ਆਈ ਕਬ ਚਲੇ ਗਈ ਪਤਾ ਹੀ ਨਹੀਂ ਚਲਾ।
ਦੇਖਦੇ ਹਾਂ ਜੀ ਚੁਗਾਵਾਂ ਸਾਹਿਬ ਕੀ ਬਣਦਾ ਜੀ। ਲੋਕ ਸਿਆਣੇ ਨੇ, ਲੋਕ ਜਿੱਧਰਲੇ ਪਾਸੇ ਹੋ ਜਾਂਦੇ ਨੇ ਫਿਰ ਉਹਦੀ ਦੂਜੇ ਪਾਸੇ ਵੀ ਟੀ ਕਰਾ ਦਿੰਦੇ ਨੇ। ਦੇਖਣਾ ਕਿ EVM ਦੀ ਟੀ ਜਿਹੜੀ ਹੈ ਇਸ ਖਾਤੇ 2027 ਦੇ ਵਿੱਚ ਕਿਹਦੇ ਵਾਲੇ ਪਾਸੇ ਦੇ ਵਿੱਚ ਆਉਂਦੇ ਨੇ। ਬਾਕੀ ਦਰਸ਼ਕੋ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਡੇ ਕੀ ਇਸ ਪ੍ਰੋਗਰਾਮ ਦੇ ਪ੍ਰਤੀ ਵਿਚਾਰ ਨੇ, ਜਾਂ ਆਮ ਆਦਮੀ ਪਾਰਟੀ, ਕਾਂਗਰਸ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਕਿਹੜਾ 27 ਦੇ ਵਿੱਚ ਬਾਜੀ ਮਾਰ ਰਿਹਾ। ਬਹੁਤ ਬਹੁਤ ਚੁਗਾਵਾਂ ਸਾਹਿਬ ਸ਼ੁਕਰੀਆ ਜੀ, ਤੁਸੀਂ ਆਹ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ, ਧੰਨਵਾਦ ਤੁਹਾਡਾ ਜੀ।